ਨਵੇਂ ਵਲੌਗ 'ਚ ਤੁਹਾਡਾ ਫੇਰ ਸਵਾਗਤ ਆ ਜੀ। ਅੱਜ ਦਾ ਜਿਹੜਾ ਸਾਡਾ ਟਰੈਕ ਆ ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ। ਤੇ ਸਵੇਰ ਦੇ ਵਕਤ ਚਾਹ ਵਗੈਰਾ ਪੀ ਕੇ, ਨਾਸ਼ਤਾ ਕਰਕੇ ਯਾਤਰਾ ਦੀ ਤਿਆਰੀ ਆ। ਤੇ ਬਾਈ ਵੀ ਰੈਡੀ ਆ, ਮਿੰਟੂ ਬਾਈ ਵੀ ਰੈਡੀ ਆ। ਇੱਥੋਂ ਜਿਹੜੀ ਟੈਕਸੀ ਆ ਉਹ ਸਾਨੂੰ 3-4 ਕਿਲੋਮੀਟਰ ਅੱਗੇ ਲੈ ਕੇ ਜਾਏਗੀ, ਜਿਹਦਾ ਰੈਂਟ ਆ 50 ਰੁਪਏ। ਤੇ ਉੱਥੋਂ ਜਿਹੜਾ ਪੈਦਲ ਟਰੈਕ ਹੈ ਜਿਹੜਾ ਉਹ ਸਟਾਰਟ ਹੁੰਦਾ। ਤੇ ਆਓ ਤੁਹਾਨੂੰ ਗੋਬਿੰਦ ਘਾਟ ਦਾ ਮਾਰਨਿੰਗ ਦਾ ਵਿਊ ਦਿਖਾਉਂਦੇ ਹਾਂ। ਇਹ ਆ ਗਈ ਗੋਬਿੰਦ ਘਾਟ ਦੀ ਸਾਹਮਣੇ ਪਾਰਕਿੰਗ। ਇੱਧਰੋਂ ਸਾਹਮਣੇ ਜਿਹੜੀ ਆ ਰੈਂਟ ਤੇ ਗੱਡੀ ਮਿਲਦੀ ਆ, 50 ਰੁਪਏ ਪਰ ਪਰਸਨ ਦਾ ਰੈਂਟ ਆ, ਜਿਹੜੇ ਇੱਥੋਂ 3 ਤੋਂ 4 ਕਿਲੋਮੀਟਰ ਦਾ ਸਾਨੂੰ ਦੂਰੀ ਤੇ ਛੱਡ ਕੇ ਆਏਗੀ। ਬਾਕੀ ਅੱਗੇ ਦਾ ਜਿਹੜਾ ਟਰੈਕ ਆ 10 ਤੋਂ 12 ਕਿਲੋਮੀਟਰ ਦਾ, ਉਹ ਪੈਦਲ ਅਸੀਂ ਚੱਲ ਕੇ ਜਾਣਾ। ਤੇ ਇੱਥੇ ਆ ਗਿਆ ਜੀ ਟੈਕਸੀ ਸਟੈਂਡ। ਇੱਥੋਂ ਰਿਸ਼ੀਕੇਸ਼, ਹਰਿਦੁਆਰ ਨੂੰ ਜੇ ਟੈਕਸੀ ਲੈਣੀ ਹੋਏ, ਜੇ ਇੱਥੋਂ ਬਦਰੀਨਾਥ ਜਾਣਾ, ਬਦਰੀਨਾਥ ਜਿਹੜਾ ਇੱਥੋਂ 22 ਕਿਲੋਮੀਟਰ ਦੀ ਦੂਰੀ ਤੇ ਹੈ, ਤੇ ਇੱਥੋਂ ਤੁਸੀਂ ਟੈਕਸੀ ਲੈ ਸਕਦੇ ਹੋ। ਹੁਣ ਅਸੀਂ ਟੈਕਸੀ ਜਿਹੜੀ ਹੈ ਲੈਣੀ ਆ, ਇੱਥੋਂ 3 ਤੋਂ 4 ਕਿਲੋਮੀਟਰ ਅੱਗੇ ਸਾਨੂੰ ਛੱਡ ਕੇ ਆਏਗੀ। 50 ਰੁਪਏ ਪਰ ਪਰਸਨ ਦਾ ਰੈਂਟ ਆ। ਫਾਈਨਲੀ ਗੱਡੀ ਕਰ ਲਈ ਆ ਬੁੱਕ ਦਾ, ਆਪਣੀ ਸਾਰੀ ਗੈਂਗ ਬਹਿ ਗਈ ਦੀ ਆ ਵਿੱਚ। ਹੋ ਗਏ ਕੰਪਲੀਟ? 50। ਯਾਤਰਾ ਜਿਹੜੀ ਆ ਆਰੰਭ ਹੋ ਚੁੱਕੀ ਆ। ਇੱਧਰਲੀ ਸਾਈਡ ਰਹਿ ਗਿਆ ਗੋਬਿੰਦ ਘਾਟ, ਇੱਧਰਲੀ ਸਾਈਡ ਗੋਬਿੰਦ ਧਾਮ ਨੂੰ ਤਿਆਰੀ ਆ। ਤੇ ਆ ਪਿੱਛੇ ਆਪਣੀ ਸਾਰੀ ਜਿਹੜੀ ਸੰਗਤ ਬੈਠੀ ਦੀ ਆ। 8 ਤੋਂ 9 ਕਿਲੋਮੀਟਰ ਦਾ ਟਰੈਕ ਜਿਹੜਾ ਉਹ ਪੈਦਲ ਆ। ਇੱਧਰਲੀ ਸਾਈਡ ਤੋਂ ਅਸੀਂ ਆਏ ਆ ਤੇ ਇੱਥੋਂ ਜਿਹੜਾ ਪੈਦਲ ਟਰੈਕ ਆ। ਹੈਲੀਕਾਪਟਰ ਜਿਹੜਾ ਗੋਬਿੰਦ ਘਾਟ ਤੋਂ ਜਾਂਦਾ ਹੈ ਗੋਬਿੰਦ ਧਾਮ ਤੱਕ। ਇਹਦੀ 3000 ਰੁਪਇਆ ਟਿਕਟ ਆ ਇੱਕ ਸਾਈਡ ਦੀ, 6000 ਚ ਅਪ ਡਾਊਨ। ਇੱਥੋਂ ਪੈਦਲ ਟਰੈਕ ਜਿਹੜਾ ਸਟਾਰਟ ਹੁੰਦਾ ਹੈ, ਇੱਥੋਂ ਰਜਿਸਟ੍ਰੇਸ਼ਨ ਜਿਹੜੀ ਆ ਹੇਮਕੁੰਟ ਸਾਹਿਬ ਦੀ ਹੁੰਦੀ ਆ। ਜੇ ਤੁਸੀਂ ਨਹੀਂ ਕਰਵਾਈ ਰਿਸ਼ੀਕੇਸ਼ ਤੋਂ ਗੁਰਦੁਆਰਿਓਂ ਤਾਂ ਤੁਹਾਡੀ ਇੱਥੇ ਹੋ ਜਾਏਗੀ। ਪੈਦਲ ਟਰੈਕ ਜਿਹੜਾ ਸਟਾਰਟ ਹੁੰਦਾ, ਇਹ ਛੋਟਾ ਜਿਹਾ ਪਿੰਡ ਆ, ਪਿੰਡ ਦਾ ਨਾਂ ਹੈ ਪੁਲਨਾ। ਪੁਲਨਾ ਪਿੰਡ ਤੋਂ ਜਿਹੜੀ ਆ ਪੈਦਲ ਟਰੈਕ ਜਿਹੜਾ 9.5 ਕਿਲੋਮੀਟਰ ਦਾ ਸਟਾਰਟ ਕਰ ਦਿੱਤਾ। ਤੇ ਆਹ ਸਾਡੀ ਸੰਗਤ ਦੇ ਨਾਲ ਜਿੰਨੇ ਵੀ ਅਸੀਂ ਰਿਸ਼ੀਕੇਸ਼ ਤੋਂ ਇਕੱਠੇ ਆਏ ਹਾਂ, ਸਾਰਿਆਂ ਨੇ ਰਾਤੀ ਗੋਬਿੰਦ ਘਾਟ ਰੁਕੇ ਆ, ਇਕੱਠੇ ਹੀ ਅਸੀਂ ਹਾਲ ਲਿਆ ਸੀ ਤੇ ਇਕੱਠੇ ਹੀ ਅਸੀਂ ਜਿਹੜਾ ਯਾਤਰਾ ਜਿਹੜੀ ਆ ਆਰੰਭ ਕੀਤੀ ਆ। ਤੇ ਆਹ ਦੇਖ ਸਕਦੇ ਹੋ, ਛੋਟਾ ਜਿਹਾ ਪਿੰਡ ਆ ਜਿਹਦਾ ਨਾਮ ਆ ਪੁਲਨਾ। ਇੱਥੋਂ ਜਿਹੜੀ ਆ ਪੈਦਲ ਟਰੈਕਿੰਗ ਜਿਹੜੀ ਆ ਸਟਾਰਟ ਕੀਤੀ ਜਾਂਦੀ ਹੈ। ਇੱਥੋਂ ਟਰੈਕ ਚੜ੍ਹਾਈ ਜਿਹੜੀ ਆ ਸਟਾਰਟ ਹੋ ਜਾਂਦੀ ਹੈ। ਇੱਧਰ ਦੇਖ ਸਕਦੇ ਹੋ, ਚੜ੍ਹਾਈ ਜਿਹੜੀ ਇੱਥੋਂ ਸਟਾਰਟ ਹੋ ਗਈ ਆ ਹੇਮਕੁੰਟ ਸਾਹਿਬ ਦੀ। ਅੱਜ ਪਹਿਲਾ ਪੜਾਅ ਜਿਹੜਾ ਅਸੀਂ ਤੈਅ ਕਰਨਾ ਗੋਬਿੰਦ ਧਾਮ ਤੱਕ।
ਹੈਲੀਕਾਪਟਰ ਦੀ ਤੁਹਾਨੂੰ ਪਹਿਲਾਂ ਵੀ ਦੱਸਿਆ, 6000 ਰੁਪਈਆ ਅਪ ਡਾਊਨ ਦੀ ਟਿਕਟ ਆ, 3000 ਰੁਪਈਆ ਸਿੰਗਲ ਸਾਈਡ। ਜੇ ਤੁਸੀਂ ਅਪ ਡਾਊਨ ਕਰਦੇ ਹੋ ਤਾਂ 6000 ਰੁਪਏ ਦੀ ਟਿਕਟ ਆ ਹੈਲੀ ਦੀ। ਇੱਧਰ ਆ ਗਈਆਂ ਖੱਚਰਾਂ ਰੈਂਟ ਤੇ। भाई, कितने गोविंद धाम तक एक बंदे के? 1900 रुपया कम से कम। वन पर्सन का 1900 रुपया ਓਨਲੀ ਔਨ ਗੋਬਿੰਦ ਧਾਮ ਤੱਕ। ਥੋੜ੍ਹੀ ਜਿਹੀ ਚੜ੍ਹਾਈ ਕੀਤੀ ਹੈ ਸਟਾਰਟ ਤੇ ਗਰਮੀ ਲੱਗ ਪਈ ਆ ਲੱਗਣ ਤੇ ਸਾਹ ਵੀ ਲੱਗ ਪਿਆ ਫੁੱਲਣ। ਗਰਮੀ ਲੱਗ ਪਈ ਲੱਗਣ। ਪਸੀਨਾ ਦੇਖ ਸਕਦੇ ਹੋ, ਪਸੀਨਾ ਆਉਣਾ ਜਿਹੜਾ ਸਟਾਰਟ ਹੋ ਗਿਆ। ਤੇ ਜੈਕਟ ਨੂੰ ਲੱਗਿਆ ਸੀ ਪਾਉਣ ਆਪਣੀ ਕਿੱਟ 'ਚ। ਅੱਗੇ ਦਾ ਜਿਹੜਾ ਟਰੈਕ ਆ, ਟੀ-ਸ਼ਰਟ ਦੇ ਰਾਹੀਂ ਸਟਾਰਟ ਕਰਾਂਗੇ। ਆ ਗਿਆ ਪਿੱਠੂ, ਜਿਸ ਤਰ੍ਹਾਂ ਬੈਗ ਵਗੈਰਾ ਕਿਸੇ ਨੇ ਖੜਨਾ ਹੋਏ ਜਾਂ ਕੋਈ ਬੱਚਾ ਜਾਂ ਬਜ਼ੁਰਗ ਆ। भाई, ये कितने पैसे लेते हो एक पिट्ठू के? एक बंदे के कितने पैसे? नहीं, मान लो मैं हूँ, मेरे कितने लोगे? 8-9 हज़ार ऊपर तक, हेमकुंड साहब तक? अच्छा, कि गोविंद धाम तक? अच्छा, वहाँ तक 8-9 हज़ार। ਠੀਕ ਹੈ ਜੀ, ਸ਼ੁਕਰੀਆ ਭਾਈ। ਪਿੱਠੂ ਜੇ ਕਰਾਉਂਦੇ ਆ ਤੇ ਇੱਕ ਬੰਦੇ ਦਾ 8 ਤੋਂ 9 ਹਜ਼ਾਰ ਰੁਪਈਆ ਗੋਬਿੰਦ ਧਾਮ ਤੱਕ ਪਿੱਠੂ ਵਾਲੇ ਲੈਂਦੇ ਆ। ਤੇ ਜੇ ਤੁਸੀਂ ਖੱਚਰ ਕਰਾਉਣੀ ਆ, 1800 1900 ਰੁਪਏ ਗੋਬਿੰਦ ਧਾਮ ਤੱਕ। ਤੇ ਬੈਸਟ ਇਹੀ ਆ ਵੀ ਤੁਸੀਂ ਪੈਦਲ ਟਰੈਕ ਕਰੋ, ਆਸਤੇ ਆਸਤੇ ਜਾਓ, ਨਾਲੇ ਵਿਊ ਨੂੰ ਇੰਜੋਏ ਕਰਦੇ ਜਾਓ। ਤੇ ਸਵੇਰ ਦੇ ਵੱਜ ਚੁੱਕੇ 8 ਤੇ ਸਾਹ ਜਿਹੜਾ ਚੜ੍ਹਨਾ ਸਟਾਰਟ ਹੋ ਗਿਆ। ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਆ ਫਸਟ ਟਾਈਮ ਕਰਦੇ ਪਏ ਆ। ਪਹਿਲਾਂ ਅਮਰਨਾਥ ਯਾਤਰਾ ਦਾ ਐਕਸਪੀਰੀਅੰਸ ਹੈਗਾ, ਮਣੀਮਹੇਸ਼ ਯਾਤਰਾ ਦਾ ਵੀ ਐਕਸਪੀਰੀਅੰਸ ਆ। ਇਸ ਕਰਕੇ ਇਹ ਯਾਤਰਾ ਕੁਝ ਜ਼ਿਆਦਾ ਔਖੀ ਨਹੀਂ ਸਾਨੂੰ ਲੱਗੇਗੀ, ਕਿਉਂਕਿ ਟਰੈਕਿੰਗ ਅਸੀਂ ਪਹਿਲਾਂ ਵੀ ਕਰਦੇ ਹਾਂ। ਤੇ ਆਹ ਇੱਧਰ ਆ ਗਏ ਸਾਡੇ ਮਿੰਟੂ ਬਾਈ। ਮਜ਼ੇ ਮਜ਼ੇ ਆਪਾਂ ਟਰੈਕ ਜਿਹੜਾ ਉੱਪਰ ਨੂੰ ਜਾਂਦੇ ਪਏ ਆ। ਤੇ ਬਾਕੀ ਰਸਤੇ 'ਚ ਫੁੱਲਾਂ ਦੀ ਘਾਟੀ, ਉਹਦਾ ਵੀ ਅਲੱਗ ਤੋਂ ਵਲੌਗ ਆਏਗਾ। ਤੇ ਜਿਹੜਾ ਜਿਹੜਾ ਵੀ ਵਿਊ ਰਸਤੇ 'ਚ ਆਏਗਾ, ਉਹ ਨਾਲ ਦੀ ਨਾਲ ਤੁਹਾਨੂੰ ਵਲੌਗ 'ਚ ਅਸੀਂ ਦਿਖਾਵਾਂਗੇ। 3 ਕਿਲੋਮੀਟਰ ਦਾ ਟਰੈਕ ਚੜ੍ਹ ਕੇ, ਥੱਲਿਓਂ 3 ਕਿਲੋਮੀਟਰ ਟਰੈਕ ਚੜ੍ਹ ਕੇ ਉੱਪਰ ਆ ਗਏ ਆ। ਤੇ ਆਹ ਦੇਖ ਸਕਦੇ ਹੋ ਕਿੱਦਾਂ ਚੜ੍ਹਾਈ ਜਿਹੜੀ ਆ, ਉੱਪਰ ਨੂੰ ਜਾਣਾ ਆਪਾਂ। ਤੇ ਮੌਸਮ ਵੀ ਇੱਥੋਂ ਦਾ ਸਾਫ਼ ਅੱਜ, ਉੱਪਰ ਦਾ ਕੋਈ ਮੌਸਮ ਦਾ ਪਤਾ ਨਹੀਂ ਹੈ, ਬਾਰਿਸ਼ ਹੈ ਜਾਂ ਸਾਫ਼ ਆ, ਕਿਉਂਕਿ ਹੇਮਕੁੰਟ ਪਰਬਤ ਦੇ ਲਾਗੇ ਜਾ ਕੇ ਉੱਥੋਂ ਦੀ ਵੈਦਰ ਇਸ ਤਰ੍ਹਾਂ ਦੀ ਆ, ਕਦੋਂ ਵੀ ਮੀਂਹ ਪੈ ਸਕਦਾ, ਕਦੋਂ ਵੀ ਮੌਸਮ ਜਿਹੜਾ ਸਾਫ਼ ਹੋ ਸਕਦਾ ਹੈ। ਤੇ ਬਾਕੀ ਆਪਣੇ ਗੈਂਗ ਦੇ ਬੰਦੇ ਅੱਗੇ ਜਾਂਦੇ ਆ ਤੁਰ ਕੇ, ਤੇ ਸਾਹ ਪੂਰਾ ਫੁੱਲਦਾ ਪਿਆ ਇਸ ਟਾਈਮ। ਹੌਲੀ ਹੌਲੀ ਮਜ਼ੇ ਮਜ਼ੇ ਟਰੈਕ ਕਰਦੇ ਪਏ ਆ।
ਇੱਥੋਂ ਜਿਹੜਾ ਗੋਬਿੰਦ ਧਾਮ ਦਾ ਜਿਹੜਾ ਟਰੈਕ ਆ, 5 ਤੋਂ 6 ਕਿਲੋਮੀਟਰ ਦੀ ਚੜ੍ਹਾਈ ਜਿਹੜੀ ਆ ਹੋਰ ਆ। ਤੇ ਅੱਜ ਦਾ ਜਿਹੜਾ ਸਟੇ ਆ ਸਾਡਾ, ਉਹ ਵੀ ਗੋਬਿੰਦ ਧਾਮ ਤੇ ਹੀ ਹੋਏਗਾ। ਕਿਲੋਮੀਟਰ ਦਾ ਟਰੈਕ ਕੰਪਲੀਟ ਕਰਕੇ ਰਸਤੇ 'ਚ ਤੁਹਾਨੂੰ ਖਾਣ ਪੀਣ ਦੀਆਂ ਦੁਕਾਨਾਂ ਲੱਭਣਗੀਆਂ। ਇੱਥੇ ਤੁਸੀਂ ਬ੍ਰੇਕਫਾਸਟ, ਪਾਣੀ ਵਗੈਰਾ, ਕੋਲਡ ਡਰਿੰਕ ਆਪਣੀ ਡਾਈਟ ਦੇ ਅਨੁਸਾਰ ਇੱਥੋਂ ਲੈ ਸਕਦੇ ਹੋ। ਪਰੌਂਠਾ, ਚਾਹ ਪਰੌਂਠਾ ਖਾਣ ਨੂੰ ਮਿਲ ਸਕਦਾ। और भाई कैसे हो? कितने का भाई ये परौंठा? 60 रुपए का एक। ਠੀਕ ਹੈ, 60 ਰੁਪਏ का ਇੱਕ ਪਰੌਂਠਾ ਹੈ। 60 ਰੁਪਏ ਦਾ ਤੁਹਾਨੂੰ ਇੱਥੇ ਇੱਕ ਪਰੌਂਠਾ ਖਾਣ ਨੂੰ ਮਿਲ ਜਾਏਗਾ। ਪਰ ਟਰੈਕ ਦੇ ਵਿੱਚ ਕਦੇ ਵੀ ਸਾਨੂੰ ਹੈਵੀ ਡਾਈਟ ਨਹੀਂ ਲੈਣੀ ਚਾਹੀਦੀ। ਤੇ ਆਹ ਸਾਹਮਣੇ ਦਾ ਤੁਸੀਂ ਵਿਊ ਦੇਖ ਸਕਦੇ ਹੋ, ਬਹੁਤ ਹੀ। ਗੋਬਿੰਦ ਧਾਮ ਦਾ ਜਿਹੜਾ ਟਰੈਕ ਆ, 4 ਤੋਂ 5 ਕਿਲੋਮੀਟਰ ਦਾ ਰਹਿ ਗਿਆ। ਤੇ ਰਸਤੇ 'ਚ ਤੁਹਾਨੂੰ ਵਿਊ ਦਿਖਾਉਂਦੇ ਰਵਾਂਗੇ। ਜਿਹੜੀਆਂ ਸਾਹਮਣੇ ਸ਼ੈੱਡਾਂ ਨੇ, ਇਹ ਤੁਹਾਨੂੰ 1 ਕਿਲੋਮੀਟਰ ਦੀ ਦੂਰੀ ਤੇ ਆਮ ਦਿਖਣ ਨੂੰ ਮਿਲ ਜਾਣਗੀਆਂ ਤੇ ਨਾਲ ਹੀ ਇਹਦੇ ਵਾਟਰ ਦਾ ਪੁਆਇੰਟ ਹੋਏਗਾ। ਇਹ ਸ਼ੈੱਡਾਂ ਦਾ ਬੈਨੀਫਿਟ ਇਹ ਆ, ਬਾਰਿਸ਼ ਵਗੈਰਾ ਆ ਜੇ ਜਾਂ ਤੂਫਾਨ ਵਗੈਰਾ ਆ ਜੇ ਤੇ ਇਹਦੇ ਥੱਲੇ ਅਸੀਂ ਸ਼ਰਨ ਲੈ ਸਕਦੇ ਹਾਂ। ਇਹ ਸਾਹਮਣੇ ਵਾਟਰ ਪੁਆਇੰਟ ਆ ਤੇ ਗੋਬਿੰਦ ਧਾਮ ਦਾ ਜਿਹੜਾ ਟਰੈਕ ਆ, ਉਹ ਸਿਰਫ 5 ਤੋਂ 6 ਕਿਲੋਮੀਟਰ ਦਾ ਇੱਥੋਂ ਬਾਕੀ ਆ। ਇੱਕ ਰਸਤਾ ਇੱਧਰ ਦੀ ਚੱਲ ਜਾਂਦਾ ਥੋੜ੍ਹਾ ਜਿਹਾ ਆ ਕੇ ਇੱਧਰ ਨੂੰ, ਇਹ ਤਰਾਈ ਆ, ਇਹ ਸਿੱਧਾ ਸ਼ਾਰਟਕਟ ਆ। ਇਹ ਜਿਹੜਾ ਰਸਤਾ ਵਾ, ਇੱਧਰ ਦੀ ਅਸੀਂ ਜਾਂਦੇ ਆ ਤੇ ਇੱਧਰ ਦੀ ਚੜ੍ਹਾਈ ਆ। ਇੱਧਰ ਦੀ ਫਾਇਦਾ ਬੈਨੀਫਿਟ ਇਹ ਆ ਸਾਨੂੰ ਵੀ ਇੱਧਰ ਸਾਨੂੰ ਭੰਡਾਰਾ ਮਿਲ ਜਾਏਗਾ, ਲੰਗਰ ਛਕਣ ਨੂੰ ਮਿਲ ਜਾਏਗਾ। ਹੈ ਥੋੜ੍ਹਾ ਇੱਧਰ ਕਠਿਨ ਰਸਤਾ, ਇੱਧਰ ਦੇਖ ਸਕਦੇ ਹੋ ਬਹੁਤ ਹੀ ਘੱਟ ਜਿਹੜੀ ਸੰਗਤ ਜਾ ਰਹੀ ਆ। ਇੱਧਰਲੀ ਸਾਈਡ ਜ਼ਿਆਦਾ, ਖੱਚਰਾਂ ਖੁੱਚਰਾਂ ਵੀ ਇੱਧਰਲੀ ਸਾਈਡ ਜਾਂਦੀਆਂ, ਸੰਗਤ ਵੀ ਉੱਧਰ ਦੀ ਜਾਂਦੀ ਆ। ਤੇ ਆਹ ਰਸਤਾ ਦੇਖ ਸਕਦੇ ਹੋ ਬਿਲਕੁਲ ਖਾਲੀ ਆ। ਨੇਚਰ ਦਾ ਵੇਖੋ, ਨੇਚਰ ਕਿੱਡੀ ਵਧੀਆ, ਦਰਖਤ, ਹਰਿਆਲੀ। ਸਵੇਰ ਦਾ ਖਾਧਾ ਕੁਛ ਨਹੀਂ ਹੈ, ਕੋਲਡ ਡਰਿੰਕ, ਪਾਣੀ, ਇਲੈਕਟ੍ਰੋ ਪਾਣੀ ਪੀ ਕੇ ਹੀ ਸਿਰਫ ਐਨਰਜੀ ਲੈ ਕੇ ਤੇ ਉੱਪਰ ਨੂੰ ਚੜ੍ਹਦੇ ਪਏ ਹਾਂ। ਤੇ ਜੇ ਤੁਸੀਂ ਵੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਆਉਣਾ ਚਾਹੁੰਦੇ ਹੋ ਤੇ 15 ਜੂਨ ਤੋਂ ਪਹਿਲਾਂ ਪਹਿਲਾਂ ਆਓ, ਕਿਉਂਕਿ 15-20 ਜੂਨ ਤੋਂ ਬਾਅਦ ਜਿਹੜਾ ਮੌਨਸੂਨ ਦਾ ਮੌਸਮ ਵੀ ਸਟਾਰਟ ਹੋ ਜਾਂਦਾ, ਬਾਰਿਸ਼ਾਂ ਵਗੈਰਾ, ਸਲਾਈਡਿੰਗ ਵਗੈਰਾ ਸਟਾਰਟ ਹੋ ਜਾਂਦੀ ਹੈ। ਇਸ ਕਰਕੇ ਯਾਤਰਾ ਕਰਨ ਦਾ ਫਾਇਦਾ ਆਹ ਮੌਸਮ ਵਿੱਚ ਆ। 15-20 ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ। ਆਹ ਸਾਡੇ ਭਰਾ ਆ ਗਏ ਆ ਦੋਨੇ, ਇਹ ਆਪਣੇ ਭਰਾ ਦੋਨੇ ਕੋਟ ਈਸੇ ਖਾਂ ਤੋਂ ਆ। ਕੋਟ ਈਸੇ ਖਾਂ? ਸ਼ਾਹਕੋਟ ਸੱਚ, ਸ਼ਾਹਕੋਟ ਨਕੋਦਰ ਦੇ ਲਾਗੇ। ਇਹ ਦੋਨੇ ਦੇਖਣ ਨੂੰ ਤਾਂ ਭਰਾ ਲੱਗਦੇ ਆ, ਪਰ ਇਹ ਹੈ ਦੋਨੇ ਪੱਕੇ ਆੜੀ ਨੇ। ਇੱਕੋ ਜਿੱਕੀ ਇਹਨਾਂ ਦੀ ਡਰੈਸ ਆ, ਇੱਕੋ ਜਿੱਕੀਆਂ ਪੱਗਾਂ, ਸ਼ੂਜ਼ ਵੀ ਦੇਖ ਸਕਦੇ ਹੋ, ਕਿੱਟ, ਇੱਥੋਂ ਤੱਕ ਵੀ ਐਨਰਜੀ ਡਰਿੰਕ ਵੀ ਸੇਮ ਹੀ ਇਹਨਾਂ ਨੇ ਫੜੀ ਦੀ ਹੈ।
ਲੋ ਜੀ, ਅੱਧਾ ਸਫ਼ਰ ਤੈਅ ਕਰਕੇ ਇੱਥੋਂ ਅੱਧਾ ਸਫ਼ਰ ਜਿਹੜਾ ਹਲੇ ਬਾਕੀ ਆ ਗੋਬਿੰਦ ਧਾਮ ਦਾ। ਤੇ ਸਾਹਮਣੇ ਲੰਗਰ ਲੱਗਾ ਦਾ ਹੇਮਕੁੰਟ ਸਾਹਿਬ ਸੁਸਾਇਟੀ ਵੱਲੋਂ। ਇੱਕੋ ਲੰਗਰ ਆ ਤੁਹਾਨੂੰ, ਉਹ ਵੀ ਵਿਚਾਲੇ ਆ ਕੇ ਚੜ੍ਹਾਈ ਤੇ ਮਿਲੇਗਾ, ਅੱਧ ਵਿਚਾਲੇ। ਦੇਖਦੇ ਆ ਲੰਗਰ ਦੇ ਵਿੱਚ ਕੀ ਆ। ਸਵੇਰ ਦਾ ਕੁਛ ਨਹੀਂ ਖਾਧਾ, ਸਿਰਫ ਪਾਣੀ ਦੇ ਸਹਾਰੇ ਚੜ੍ਹਾਈ ਚੜ੍ਹਦੇ ਪਏ ਆ। ਇੱਥੋਂ ਕੋਈ ਲਾਈਟ ਵੇਟ ਚੀਜ਼ ਖਾ ਕੇ ਅੱਗੋਂ ਜਿਹੜੀ ਹੈ ਚੜ੍ਹਾਈ ਕੰਟੀਨਿਊ ਰੱਖਾਂਗੇ। ਉਹਦੇ ਵਿੱਚ ਤੁਹਾਨੂੰ ਲਾਈਟ ਵੇਟ ਚੀਜ਼ਾਂ ਮਿਲਣਗੀਆਂ। ਇਹ ਆ ਗਈ ਖਿਚੜੀ, ਦਲੀਆ ਤੇ ਖੀਰ, ਤਿੰਨ ਆਈਟਮਾਂ ਤੁਹਾਨੂੰ ਲੰਗਰ ਦੇ ਵਿੱਚ ਮਿਲਣਗੀਆਂ। ਇਹ ਛੋਟਾ ਜਿਹਾ ਭੰਡਾਰਾ ਬਹੁਤ ਸੋਹਣਾ ਲੱਗਦਾ, ਲਾਈਟ ਵੇਟ ਚੀਜ਼ਾਂ ਨੇ ਇੱਥੇ। ਬਹੁਤ ਹੀ ਟੇਸਟੀ, ਅਲਟੀਮੇਟ ਟੇਸਟ ਇਹਦਾ। ਇਹ ਆ ਗਿਆ ਜੀ ਪੁੱਲ। ਇਹ ਪੁੱਲ ਪਾਰ ਕਰਕੇ ਇਹ ਸਿੱਧਾ ਦੂਜੇ ਪਹਾੜ ਤੇ ਅਸੀਂ ਐਂਟਰ ਹੋ ਜਾਣਾ। ਇਹ ਪਹਾੜ ਜਿਹੜਾ ਰਹਿ ਗਿਆ ਪਿੱਛੇ, ਆ ਫੜੀ, ਇਹ ਪਹਾੜ ਰਹਿ ਗਿਆ ਪਿੱਛੇ, ਇਹ ਪਹਾੜ ਤੇ ਅਸੀਂ ਐਂਟਰ ਕਰਨਾ। ਪੁੱਲ ਕਰ ਲਿਆ ਅਸੀਂ ਕ੍ਰੋਸ। ਇਹ ਪੁੱਲ ਜਿਹੜਾ ਕ੍ਰੋਸ ਕਰਕੇ ਇੱਥੋਂ ਜਿਹੜਾ ਪਹਾੜ ਦੀ ਫੇਰ ਇੱਥੋਂ ਜਿਹੜਾ ਟਰੈਕ ਸਟਾਰਟ ਹੋ ਜਾਂਦਾ। ਉਹ ਜਿਹੜਾ ਪਹਾੜ ਦੀ ਚੜ੍ਹਾਈ ਸੀ ਉਹ ਸਾਹਮਣੇ ਰਹਿ ਗਿਆ। ਇਹ ਦੂਜੇ ਪਹਾੜ ਦੀ ਚੜ੍ਹਾਈ ਜਿਹੜੀ ਆ ਸਟਾਰਟ ਕਰਨ ਲੱਗੇ। ਥੋੜ੍ਹਾ ਜਿਹਾ ਇੱਥੇ ਸਟੇ ਲਿਆ ਅਸੀਂ, ਸਾਹ ਸੂਹ ਲਿਆ। ਆਹ ਜਿਹੜਾ ਵਾ ਥੱਲਿਓਂ ਰਸਤਾ ਆਉਂਦਾ, ਇਹ ਜਿਹੜਾ ਪੁਰਾਣਾ ਪੁੱਲ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਹ ਉਹ ਟਰੈਕ ਆ। ਇਹ ਟਰੈਕ ਉੱਥੇ ਜਾ ਕੇ ਇਹ ਨਾਲ ਹੀ ਮਿਲ ਜਾਂਦਾ। ਤੇ ਇਹ ਹੁਣ ਸਿੱਧੀ ਚੜ੍ਹਾਈ ਆ ਗੋਬਿੰਦ ਧਾਮ ਨੂੰ। ਗੋਬਿੰਦ ਧਾਮ ਵੀ ਥੋੜ੍ਹੀ ਦੂਰੀ ਤੇ ਰਹਿ ਗਿਆ ਉੱਥੇ। ਇੱਧਰ ਆ ਸੰਗਤ ਜਿਹੜੀ ਆ ਸਾਰੀ ਉੱਪਰ ਨੂੰ ਚੱਲੀ ਆ। ਆਹ ਜਿਹੜਾ ਵੀਰ ਆ ਸਾਹਮਣੇ ਦੇਖਦੇ ਪਏ ਹੋ, ਇਹ ਹਰਿਆਣੇ ਤੋਂ ਆਇਆ। ਇਹ ਵੀਰ ਨੂੰ ਨਾ ਤੇ ਇਹ ਵੀਰ ਨੂੰ ਸੁਣਦਾ ਤੇ ਨਾ ਇਹ ਵੀਰ ਜਿਹੜਾ ਬੋਲ ਸਕਦਾ ਹੈ। ਤੇ ਇਹ ਫੇਰ ਵੀ ਇਹ ਵੀਰ ਇਕੱਲਾ ਹੇਮਕੁੰਟ ਸਾਹਿਬ ਆਇਆ ਯਾਤਰਾ ਤੇ। ਇਹ ਵੀਰ ਦੀ ਇੰਨੀ ਬਹਾਦਰੀ ਹੈ ਕਿ ਇਹ ਵੀਰ ਨੂੰ ਨਾ ਤਾਂ ਸੁਣਦਾ ਵਾ, ਇਹ ਨਾ ਹੀ ਮੂੰਹੋਂ ਬੋਲ ਸਕਦਾ। ਇਹਨੂੰ ਗੱਲ ਵੀ ਜਿਹੜੀ ਆ ਇਸ਼ਾਰਿਆਂ ਦੇ ਵਿੱਚ ਅਸੀਂ ਸਮਝਾਉਂਦੇ ਆ। ਫੇਰ ਵੀ ਆ ਵੀਰ ਦਾ ਹੌਸਲਾ ਕਿ ਇਹ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਆਇਆ। ਇਹ ਉਹ ਪਰਮਾਤਮਾ ਹੀ ਆ ਜਿਹੜਾ ਕਿ ਜਰੀਆ ਬਣਾ ਦਿੰਦਾ। ਸਾਨੂੰ ਵੀਰ ਮਿਲਿਆ, ਅਸੀਂ ਆਪਣੇ ਨਾਲ ਇਹਨੂੰ ਰੱਖਿਆ, ਜਿੱਥੇ ਰਹੇ ਉੱਥੇ ਰੱਖੇ, ਜਿੱਥੇ ਰੋਟੀ ਪਾਣੀ ਖਾਧਾ ਇਹਨੂੰ ਨਾਲ ਹੀ ਆਪਣੇ ਹੀ ਰੱਖਿਆ ਵੀਰ ਨੂੰ। ਬਾਕੀ ਵੀਰ ਦੀ ਪਰਮਾਤਮਾ ਯਾਤਰਾ ਜਿਹੜੀ ਹੈ ਸਫਲ ਕਰੇ। ਮਿਲਦੇ ਆ ਅੱਗੇ ਗੋਬਿੰਦ ਧਾਮ ਜਾ ਕੇ। ਇੱਥੋਂ ਦੀ ਜੰਗਲਾਂ ਦੇ ਵਿੱਚੋਂ ਹੀ ਲੰਘਦੇ ਲੰਘਦੇ ਥੋੜ੍ਹਾ ਜਿਹਾ ਵਿੱਚੋਂ ਟਰੈਕ ਜੰਗਲਾਂ ਵਾਲਾ ਆਉਂਦਾ। ਲਓ ਜੀ, ਗੋਬਿੰਦ ਧਾਮ ਇੱਥੋਂ ਰਹਿ ਗਿਆ ਸਿਰਫ 5-10 ਮਿੰਟ ਦੀ ਦੂਰੀ ਤੇ। ਹੇਮਕੁੰਟ ਸਾਹਿਬ ਦਾ ਜਿਹੜਾ ਟਰੈਕ ਇੱਥੋਂ 7 ਕਿਲੋਮੀਟਰ ਦੀ ਦੂਰੀ ਤੇ ਆ।
2 ਵਜੇ ਤੋਂ ਬਾਅਦ ਉੱਪਰ ਦੀ ਜਿਹੜੀ ਯਾਤਰਾ ਬੰਦ ਹੋ ਜਾਂਦੀ ਹੈ। ਤੇ ਅੱਜ ਦਾ ਜਿਹੜਾ ਸਟੇ ਆ, ਉਹ ਸਾਡਾ ਗੋਬਿੰਦ ਧਾਮ 'ਚ ਹੀ ਹੋਏਗਾ। ਤੇ ਜਾ ਕੇ ਇਸ਼ਨਾਨ ਕਰਕੇ, ਪ੍ਰਸ਼ਾਦਾ ਪਾਣੀ ਛਕ ਕੇ ਕਰਦੇ ਹਾਂ ਰੈਸਟ ਲਈ। ਆਹ ਸਾਹਮਣੇ ਆ ਗਿਆ ਗੋਬਿੰਦ ਧਾਮ। ਤੇ 6-7 ਘੰਟੇ ਦਾ ਸਫ਼ਰ ਤੈਅ ਕਰਕੇ ਆਖਿਰਕਾਰ ਗੋਬਿੰਦ ਘਾਟ ਪਹੁੰਚ ਗਏ ਹਾਂ, ਸੌਰੀ, ਗੋਬਿੰਦ ਧਾਮ ਪਹੁੰਚ ਗਏ ਹਾਂ। ਲਓ ਜੀ, ਆਹ ਗੋਬਿੰਦ ਧਾਮ ਦੀ ਮਾਰਕੀਟ ਆ, ਛੋਟਾ ਜਿਹਾ ਪਿੰਡ ਹੀ ਕਹਿ ਲਓ ਗੋਬਿੰਦ ਧਾਮ। ਇੱਥੇ ਘਰ ਵੀ ਨੇ, ਦੁਕਾਨਾਂ ਨੇ, ਹਰ ਇੱਕ ਚੀਜ਼ ਤੁਹਾਨੂੰ ਮਿਲਦੀ ਆ। ਵੇਖੋ, ਮਾਰਕੀਟ ਹੀ ਆ ਪਿੱਛੋਂ ਲੈ ਕੇ ਤੋੜ ਤੱਕ। ਇਹ ਸਾਰੇ ਇੱਧਰਲੀ ਸਾਈਡ ਹੋਟਲ ਆ, ਇੱਧਰਲੀ ਸਾਈਡ ਦੁਕਾਨਾਂ, ਫਾਸਟ ਫੂਡ ਖਾਣਾ ਹੋਵੇ ਉਹ ਵੀ ਤੁਹਾਨੂੰ ਇੱਥੇ ਪ੍ਰੋਵਾਈਡ ਹੋ ਸਕਦਾ। ਇੱਥੋਂ ਤੁਸੀਂ ਕੱਪੜੇ ਵਗੈਰਾ, ਜੈਕਟ, ਸ਼ੂਜ਼ ਵਗੈਰਾ ਰੈਂਟ ਤੇ ਲੈ ਸਕਦੇ ਹੋ। ਬਿਲਕੁਲ ਛੋਟੀ ਜਿਹੀ ਮਾਰਕੀਟ ਬਣੀ ਹੈ ਨਾ ਗੋਬਿੰਦ ਧਾਮ ਦੀ। ਦੇਖ ਸਕਦੇ ਹੋ, ਇੱਕ ਮਾਰਕੀਟ ਬਣੀ ਦੀ ਹੈ। ਇੱਥੇ ਹਰ ਇੱਕ ਦੁਕਾਨ ਤੁਹਾਨੂੰ ਦੇਖਣ ਨੂੰ ਮਿਲ ਜੇਗੀ, ਫਾਸਟ ਫੂਡ, ਕੱਪੜੇ ਦੀ, medical store, hotel, room rent ਤੇ। ਦੇਖ ਸਕਦੇ ਹੋ ਕਿੱਡੀ ਲੰਬੀ ਮਾਰਕੀਟ ਆ। ਤੇ ਇੱਥੋਂ ਜਿਹੜਾ ਸ਼੍ਰੀ ਹੇਮਕੁੰਟ ਸਾਹਿਬ ਦਾ ਟਰੈਕ ਰਹਿ ਜਾਂਦਾ, ਉਹ ਸਿਰਫ ਰਹਿ ਜਾਂਦਾ 6 ਤੋਂ 7 ਕਿਲੋਮੀਟਰ ਦਾ ਟਰੈਕ। ਤਾਂ ਇੱਧਰ ਆ ਗਿਆ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ। ਲਓ ਜੀ, ਆਖਿਰਕਾਰ ਪਹੁੰਚ ਗਏ ਹਾਂ। ਸਵੇਰ ਦੀ ਚੜ੍ਹਾਈ ਕਰਕੇ ਆ ਹੁਣ ਪਹੁੰਚਿਆ ਗੁਰਦੁਆਰਾ ਗੋਬਿੰਦ ਧਾਮ ਸਾਹਿਬ। ਮੱਥਾ ਟੇਕਦੇ ਆ।